ਮਾਨਯੋਗ ਮੁੱਖ ਮੰਤਰੀ ਸਾਹਿਬ, ਇਸ ਰਕਬੇ 'ਚ 62470 ਐਲ ਤੇ ਆ ਕੇ ਦੇਖ, ਆਪਣੇ ਅਫਸਰ ਆ ਕੇ ਭੇਜ ਕਿ ਸਾਡੇ ਸ਼ਨੀਵਾਰ ਤੇ ਐਤਵਾਰ ਵਾਲੀ ਵਾਰੀਆਂ 'ਚ ਕਿੱਥੇ ਸਾਡੇ ਕੋਲੇ ਪਾਣੀ ਪਹੁੰਚਦਾ। ਸਾਡੀ ਬਾਦਲ ਸਰਕਾਰ ਹੀ ਬਹੁਤ ਵਧੀਆ ਸੀਗੀ, ਜਿਨ੍ਹਾਂ ਨੇ ਆਪਣੀ ਸਾਨੂੰ ਗੱਲ ਸਮੇਂ-ਸਮੇਂ ਤੇ ਸਾਡੀ ਗੱਲ ਸੁਣੀ ਸੀਗੀ। ਇਹ ਸਾਡੇ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੋਖਾ ਤੇ ਸਾਡਾ ਪਾਣੀ 25% ਹਿੱਸਾ ਉੱਥੇ ਹੀ ਖਤਮ ਹੋ ਗਿਆ। ਤੇ ਵਿਰੋਧੀ ਪਾਰਟੀਆਂ ਦਾ ਇੰਨਾ ਜ਼ੋਰ ਆ ਕਿ ਸਾਨੂੰ ਇਹ ਮੋਗਾ ਚੱਲਣ ਹੀ ਨਹੀਂ ਦਿੰਦੇਗੇ ਕੋਈ ਇੱਥੇ।
todayindianews ਦੇ ਦਰਸ਼ਕਾਂ ਦਾ ਸਵਾਗਤ ਆ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਸਰਕਾਰਾਂ ਹੋਂਦ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਵਾਅਦੇ ਕਰਦੀਆਂ। ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਵੀ ਸਰਕਾਰ ਬਣਨ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਜਿਹੜੇ ਵਾਅਦੇ ਤੇ ਦਾਅਵੇ ਕੀਤੇ ਗਏ ਸੀਗੇ, ਉਹ ਸਾਰੇ ਕਿਤੇ ਨਾ ਕਿਤੇ ਠੁੱਸ ਨਜ਼ਰ ਆ ਰਹੇ ਨੇ। ਆਓ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਇੱਥੋਂ ਦੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂ ਨੇ, ਉਹਨਾਂ ਨੂੰ ਕੀ ਕੀ ਦਿੱਕਤ ਆ ਰਹੀ ਆ, ਕੀ ਕੀ ਉਹਨਾਂ ਨੂੰ ਪ੍ਰੋਬਲਮ ਆ, ਪਾਣੀ ਦੀ ਕੀ ਸਮੱਸਿਆ ਜਾਂ ਹੋਰ ਸਮੱਸਿਆਵਾਂ ਦਾ ਆਪਾਂ ਉਹਨਾਂ ਦੇ ਬਾਰੇ ਜਾਣਦੇ ਹਾਂ। ਆਓ ਆਪਾਂ ਗੱਲ ਕਰੀਏ।
ਜਗਜੀਤ ਸਿੰਘ, ਪਿੰਡ ਮੇਰਾ ਚੁਬੜਾਂ ਵਾਲੀ ਆ, ਰਕਬਾ ਸਾਡਾ ਪਿੰਡ ਭਾਗਸਰ ਦਾ ਹੈਗਾ, ਜੋ ਕਿ ਮੋਗਾ ਨੰਬਰ ਬਲਮਗੜ੍ਹ 62470 ਐਲ ਤੇ ਅਸੀਂ ਖੜੇ ਆ। ਅਸੀਂ ਸਭ ਤੋਂ ਪਹਿਲਾਂ ਅਸੀਂ todayindianews ਦੇ ਵਾਲਿਆਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੀ ਇੱਥੇ ਆ ਕੇ ਸਾਰ ਲਈ ਆ, ਵੀ ਕਿਸੇ ਨੇ ਨਹੀਂ ਸੁਣੀ। ਅਸੀਂ ਅੱਜ ਵੀ ਹੁਣ ਬੇਨਤੀ ਕਰਦੇ ਆ, ਸਰਕਾਰ ਇਸੇ ਬਹਾਨੇ ਦੇ ਨਾਲ ਸਾਡੀ ਕੋਈ ਸਾਰ ਲਵੇ। ਅਸੀਂ ਜੀ ਇੱਥੇ ਮੋਗਾ ਨੰਬਰ 62470 ਐਲ ਤੇ ਖੜੇ ਆ, ਜੋ ਕਿ ਬਹੁਤ ਹੀ ਪੰਜਾਬ ਦਾ ਪੁਰਾਣਾ ਮੋਗਾ, ਲਗਭਗ 2200 ਏਕੜ ਨੂੰ ਪਾਣੀ ਦੇ ਰਿਹਾ ਸੀਗਾ ਤੇ ਪੂਰੇ ਹੀ ਪੰਜਾਬ ਦੇ ਵਿੱਚ ਇੰਨਾ ਮਸ਼ਹੂਰ ਸੀ ਮੋਗਾ ਤੇ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਸੀ। ਅੱਜ ਅਸੀਂ ਇਹਦੀ ਗੱਲ ਕਰੀਏ ਤਾਂ ਤੁਸੀਂ ਦੇਖ ਲਓ, ਇਹਦਾ ਪਾਣੀ ਟੇਲਾਂ ਤੇ 1% ਵੀ ਨਹੀਂ ਪਹੁੰਚਦਾਗਾ। ਜੋ ਇੱਥੇ ਪਾਣੀ ਚੱਲ ਰਿਹਾ, ਅਸੀਂ ਸ਼ਨੀਵਾਰ ਤੇ ਐਤਵਾਰ ਵਾਲੀਆਂ ਵਾਰੀਆਂ ਦੇ ਵਿੱਚ ਉੱਥੇ ਜੇ ਸਪਰੇਅ ਕਰਨੀ ਹੋਵੇ ਤਾਂ ਸਾਨੂੰ ਡਰਮੀਆਂ 'ਚ ਪਾਉਣ ਵਾਸਤੇ ਪਾਣੀ ਵੀ ਨਹੀਂ ਪਹੁੰਚਦਾਗਾ। ਕਾਰਨ ਇਸ ਦਾ ਕੀ ਹੈ ਵੱਡਾ? ਸਭ ਤੋਂ ਵੱਡਾ ਕਾਰਨ ਇਹ ਆ ਕਿ ਇਹਦੇ ਵਿੱਚੋਂ ਆ ਕੱਸੀ ਜੋ ਬੰਦ ਹੋਈ ਪਈ ਆ, ਬਿਲਕੁਲ ਬਿਲਕੁਲ ਹੀ ਪਾਣੀ ਟੱਪ ਨਹੀਂ ਰਿਹਾ। ਇਸ ਕੱਸੀ ਦੇ ਨਾਲੋਂ ਸਾਡਾ 25% ਤੋਂ ਲੈ ਕੇ 30% ਪਾਣੀ ਚੌਂਤਰਾ ਮਾਈਨਰ, ਜੋ ਸਾਬਕਾ ਸੀਐਮ ਹਰਚਰਨ ਬਰਾੜ ਨੇ ਨਵੀਂ ਕੱਢ ਕੇ ਕੱਸੀ ਪਾਣੀ ਦੇ ਦਿੱਤਾ ਤੇ ਸਾਡਾ ਪਾਣੀ 25% ਹਿੱਸਾ ਉੱਥੇ ਹੀ ਖਤਮ ਹੋ ਗਿਆ। ਜਦ ਕਿ ਚੌਂਤਰਾ ਮਾਈਨਰ ਚੌਂਤਰਾ ਪਿੰਡ ਤੋਂ ਕ੍ਰਾਸ ਹੁੰਦੀ ਹੋਈ ਇਹ ਝਬੇਲਵਾਲੀ ਤੋਂ ਸਰਹੰਦ ਫੀਡਰ ਦੇ ਵਿੱਚੋਂ ਨਿਕਲਦੀ ਸੀ। ਪਿਛਲੇ 15 ਸਾਲਾਂ ਤੋਂ ਉਹ ਸਾਨੂੰ ਬਿਲਕੁਲ ਧੋਖੇ 'ਚ ਰੱਖਿਆ ਸਰਕਾਰ ਨੇ ਕਿ ਚੌਂਤਰਾ ਮਾਈਨਰ ਦਾ ਨਕਸ਼ਾ ਕਿਤੇ ਆ ਤੇ ਪਾਣੀ ਉਹਦਾ ਚੌਂਤਰਾ ਮਾਈਨਰ ਨੂੰ ਪਾਸੇ ਤੋਂ ਦਿੱਤਾ ਜਾ ਰਿਹਾ। ਹੁਣ ਵੱਡੀ ਗੱਲ ਇਹ ਆ ਕਿ ਅਸੀਂ ਆਪਦੇ ਹੱਕ ਦੇ ਲਈ ਲੜਦੇ ਲੜਦਿਆਂ ਨੇ ਨਾਲ ਹੀ 62465 ਮੋਘਾ ਮਨਜ਼ੂਰ ਕਰਵਾਇਆ, ਜੋ ਕਿ ਇਸ ਟਾਈਮ ਬੰਦ ਪਿਆ। ਤੇ ਮੋਘਾ ਚੱਲ ਵੀ ਪਿਆ ਸੀਗਾ ਕੁਝ ਘੰਟੇ, ਤੇ ਵਿਰੋਧੀ ਪਾਰਟੀ ਨੇ ਕੁਝ ਹਾਈ ਕੋਰਟ ਦੇ ਵਿੱਚ ਰਿਟ ਪਾਤੀ। ਰਿਟ ਦੇ ਕਾਰਨ ਉਹਦਾ ਕੰਮ ਰੁਕ ਗਿਆ। ਰੁਕਣ ਦਾ ਕਾਰਨ ਕੁਝ ਵੀ ਨਹੀਂ, ਜੋ ਖਾਲਾ ਜਾ ਰਿਹਾ, ਅਸੀਂ ਇੱਥੋਂ ਪਾਈਪਲਾਈਨ ਪਾਉਣੀ ਆ, ਸਾਂਝੀ ਹੀ ਪੰਚਾਇਤੀ ਰਕਬੇ ਦੇ ਵਿੱਚੋਂ ਜਾ ਰਿਹਾ, ਕਿਸੇ ਦਾ ਕੋਈ ਸਿਰਦਰਦੀ ਨਹੀਂ ਗੀ। ਪਰ ਪਤਾ ਨਹੀਂ ਕੀ ਕਾਰਨ ਆ ਕਿ ਵਿਰੋਧੀ ਪਾਰਟੀਆਂ ਦਾ ਇੰਨਾ ਜ਼ੋਰ ਆ ਕਿ ਸਾਨੂੰ ਇਹ ਮੋਘਾ ਚੱਲਣ ਹੀ ਨਹੀਂ ਦਿੰਦੇ ਗੇ। ਕੋਈ ਇੱਥੇ ਸਟੇ ਨਹੀਂ ਗਾ। ਐਕਸੀਨ SDO ਨੂੰ ਅਸੀਂ ਸਾਰੇ ਹੀ ਕਿਸਾਨ ਭਰਾ ਬਹੁਤ ਵਾਰੀ ਮਿਲ ਚੁੱਕੇ ਆ ਵੀ ਸਾਡਾ ਇਹ ਮੋਘਾ ਚਾਲੂ ਕੀਤਾ ਜਾਵੇ। ਪਰਚੀਆਂ ਬਣੀਆਂ ਪਈਆਂ, ਵਾਰੀਆਂ ਬਣੀਆਂ ਪਈਆਂ ਸਾਡੀ। ਅੱਜ ਅਸੀਂ ਇੱਥੇ ਟੂਡੇ ਇੰਡੀਆ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਅੱਜ ਗੱਲ ਸੁਣ ਕੇ ਸਾਰਾ ਰਕਬਾ ਵੇਖਿਆ। 2200 ਕਿੱਲੇ ਤੇ ਪਾਣੀ ਜਾਣਾ ਬੜਾ ਹੀ ਮੁਸ਼ਕਲ ਆ। ਹੁਣ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਆ, ਚੌਂਤਰਾ ਮਾਈਨਰ ਵਾਲੇ ਜੋ ਰਕਬਾ ਦਿੱਤਾ, ਅੱਜ ਵੀ ਪਿੰਡ ਰਾਮਗੜ੍ਹ ਚੁੰਘਾਂ ਦੇ ਵਿੱਚ 125 ਏਕੜ ਦੀ ਡਬਲ ਵਾਰੀ ਲੱਗ ਰਹੀ ਆ। ਅਸੀਂ ਵਾਰ-ਵਾਰ ਬੇਨਤੀ ਕੀਤੀ ਆ, ਕਿਉਂਕਿ ਉਹ ਇਸ ਮੋਘੇ 'ਚ ਵੀ ਲਾ ਰਹੇ ਆ, ਇਸ ਕੱਸੀ ਦੇ ਵਿੱਚੋਂ ਵੀ ਪਾਣੀ ਲਾ ਰਹੇ ਆ ਤੇ ਚੌਂਤਰਾ ਮਾਈਨਰ ਦੇ ਵਿੱਚੋਂ ਵੀ ਲਾ ਰਹੇ ਆ। ਇਹ ਸਾਡੇ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੋਖਾ। ਅਸੀਂ ਹੁਣ ਇਹੀ ਵਾਰ-ਵਾਰ ਬੇਨਤੀ ਕਰਦੇ ਆ ਮਹਿਕਮੇ ਨੂੰ, ਮਹਿਕਮਾ ਸਾਹਿਬ, ਸਾਨੂੰ ਇਦੋਂ ਤਾਂ ਇਹ ਜਾਂ ਤਾਂ ਬਿਲਕੁਲ ਹੀ ਮੋਘਾ ਕੈਦ ਕਰ ਦਿਓ, ਕੈਦ ਕਰ ਦਿਓ। ਅਸੀਂ ਹੱਲਾਸ਼ੇਰੀ ਦੇ ਕੇ ਇੱਥੋਂ ਕੱਸੀ ਸਵਾਰ ਕੇ ਲੈ ਕੇ ਜਾਂਦੇ ਹਾਂ 7 ਕਿਲੋਮੀਟਰ, ਤੇ ਸਾਡਾ ਇੱਕ ਇੱਕ ਏਕੜ ਮਗਰ 100 ਰੁਪਇਆ ਖਰਚ ਆ ਜਾਂਦਾ ਤੇ 2200 ਕਿੱਲੇ ਮਗਰ 2, 2.25 ਲੱਖ ਰੁਪਇਆ ਸਾਡਾ ਲੱਗ ਜਾਂਦਾ ਕੱਸੀ ਸਵਾਰਦੇ। ਤੇ ਜਿੱਦੇ ਸਾਡੀਆਂ ਵਾਰੀਆਂ ਸ਼ਨੀਵਾਰ ਦੀਆਂ ਤੇ ਐਤਵਾਰ ਦੀਆਂ ਆਉਂਦੀਆਂ ਤੇ ਸਾਨੂੰ ਸਪਰੇਅ ਵਾਸਤੇ ਪਾਣੀ, ਡਰੰਮੀਆਂ 'ਚ ਪਾਉਣ ਵਾਸਤੇ ਪਾਣੀ ਨਹੀਂ ਮਿਲਦਾ ਗਾ। ਅਸੀਂ ਇਹ ਬਹੁਤ ਚਿਰ ਤੋਂ ਮੰਗ ਕਰ ਰਹੇ ਹਾਂ। ਅਸੀਂ ਸਭ ਤੋਂ ਜ਼ਿਆਦਾ ਔਖੇ ਹਾਂ, ਡਰੇਨ ਦਾ ਪਾਣੀ ਚੱਕ ਕੇ ਅਸੀਂ ਆਪਦੀਆਂ ਫਸਲਾਂ ਪਾੜ ਰਹੇ ਹਾਂ। ਡਰੇਨ ਦਾ ਪਾਣੀ ਜੋ ਕਿ 600 ਰੁਪਏ, 700 ਰੁਪਏ ਘੰਟਾ ਸਾਨੂੰ ਡੀਜ਼ਲ ਫੂਕ ਕੇ ਦੇਣਾ ਪੈਂਦਾ। ਸਰਕਾਰ ਸਾਨੂੰ ਨਹੀਂ ਕੁਛ ਕਰਨਾ ਚਾਹੁੰਦੀ ਤਾਂ ਸਾਨੂੰ ਡਰੇਨ ਤੇ ਦੋ ਸਰਕਾਰੀ ਤਿੰਨ ਮੋਟਰਾਂ ਹੀ ਦੇ ਦੇਣ, ਸਾਡਾ ਕੋਈ ਨਾ ਕੋਈ ਤਾਂ ਛੋਟੇ ਜ਼ਿਮੀਂਦਾਰਾਂ ਦਾ ਮਸਲਾ ਹੱਲ ਹੋਵੇ। ਅਸੀਂ ਇਸ ਕਰਕੇ ਕਾਂਗਰਸ ਸਰਕਾਰ ਨੂੰ ਬਹੁਤ ਜ਼ਿਆਦਾ ਅਸੀਂ ਇਸ ਜ਼ਖਮਾਂ ਤੇ ਲੂਣ ਸਾਡੇ ਲਾਇਆ, ਜਿਹਨੇ ਚੌਂਤਰਾ ਮਾਈਨਰ ਕੱਢੀ ਆ। ਆਮ ਆਦਮੀ ਪਾਰਟੀ ਦੀ ਅਸੀਂ ਰੋਜ਼ਾਨਾ ਐਡਾਂ ਸੁਣਦੇ ਆ ਜੀ, ਮੈਂ ਟੇਲਾਂ ਤੇ ਪਾਣੀ ਪਹੁੰਚਾ ਦਿੱਤਾ। ਮਾਣਯੋਗ ਮੁੱਖ ਮੰਤਰੀ ਸਾਹਿਬ, ਇਸ ਰਕਬੇ 'ਚ 62470 L ਤੇ ਆ ਕੇ ਦੇਖ, ਆਪਣੇ ਅਫਸਰ ਆ ਕੇ ਭੇਜ ਕਿ ਸਾਡੇ ਸ਼ਨੀਵਾਰ ਤੇ ਐਤਵਾਰ ਵਾਲੀ ਵਾਰੀਆਂ 'ਚ ਕਿੱਥੇ ਸਾਡੇ ਕੋਲ ਪਾਣੀ ਪਹੁੰਚਦਾ। ਇਹ ਤੁਸੀਂ ਇਹ ਗੱਲਾਂ ਆਪਣੇ ਅਫਸਰਾਂ ਤੋਂ ਜਾਂਚ ਕਰਵਾ ਲਓ, ਸਾਡੇ ਰੋਂਦੇ ਹੋਏ ਕਿਸਾਨਾਂ ਦੀਆਂ ਫਸਲਾਂ ਬਚਾ ਲਓ। ਜੋ ਅਸੀਂ ਪਿਛਲੇ 20 ਸਾਲਾਂ ਤੋਂ ਇੰਨੇ ਦੁੱਖ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਭੋਗ ਰਹੇ ਹਾਂ, ਇਹ ਅਸੀਂ ਕੋਈ ਝੂਠ ਨਹੀਂ ਬੋਲ ਰਹੇ। ਅੱਜ ਕਿਸੇ ਵੀ ਆਪਣੇ ਇਸ ਏਰੀਏ 'ਚ ਜਾ ਕੇ ਪੁੱਛੋ ਵੀ ਮਦਰਸਾ ਪਿੰਡ ਦਾ, ਭਾਗਸਰ ਪਿੰਡ ਦੇ ਰੇਲਵੇ ਲਾਈਨ ਤੋਂ ਥੱਲੇ ਵਾਲਾ, ਰੇਲਵੇ ਸੇਮ ਨਾਲ ਡਰੇਨ ਤੋਂ ਥੱਲੇ ਵਾਲੇ ਰਕਬੇ ਦੇ ਵਿੱਚ ਸਾਡਾ ਕਿੰਨਾ ਬੁਰਾ ਹਾਲ ਆ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਇਹੀ ਅਰਜ਼ ਕਰਦੇ ਆ। ਇਸ ਗੱਲੋਂ ਤਾਂ ਸਾਡੀ ਬਾਦਲ ਸਰਕਾਰ ਹੀ ਬਹੁਤ ਵਧੀਆ ਸੀਗੀ, ਜਿਨ੍ਹਾਂ ਨੇ ਆਪਣੀ ਸਾਨੂੰ ਗੱਲ ਸਮੇਂ-ਸਮੇਂ ਤੇ ਸਾਡੀ ਗੱਲ ਸੁਣੀ ਸੀਗੀ। ਪਰ ਅਸੀਂ ਇਹ ਸਮਾਂ ਅਸੀਂ ਮਾਣਯੋਗ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ, ਮਾਨ ਸਾਹਿਬ, ਇਹ ਸਾਨੂੰ ਟੇਲਾਂ ਦੇ ਪਾਣੀ ਪਹੁੰਚਾਉਣ ਦੀਆਂ ਐਡਾਂ ਜਿਹੜੀਆਂ ਤੁਸੀਂ ਦੇ ਰਹੇ ਆ, ਟੀਵੀਆਂ ਤੇ ਦੇ ਰਹੇ ਆ, ਫਲੈਕਸ ਬੋਰਡ ਰਾਹੀਂ ਦੇ ਰਹੇ ਆ, ਇਹ ਸਭ ਤੁਹਾਡੀਆਂ ਝੂਠੀਆਂ। ਸਾਡੀ 62470 ਐਲ ਤੇ ਆ ਕੇ ਜਾਂਚ ਕਰੋ, ਆਪਣੇ ਅਫਸਰਾਂ ਨੂੰ ਭੇਜੋ। ਜੋ ਸਾਡੀ ਕੱਸੀ ਦੇ ਵਿੱਚ ਝਾੜ ਬੂਟ ਇੰਨੇ ਹੋਏ ਪਏ ਆ, ਬਹੁਤ ਜ਼ਿਆਦਾ ਹੋਏ ਪਏ ਆ, ਇਹਦੇ ਵਿੱਚ 1.5-1.5 ਫੁੱਟ ਪੂਰੀ ਜਿਹੜੀ ਇੱਥੇ ਮਿੱਟੀ ਜੰਮੀ ਪਈ ਆ, ਸਾਨੂੰ ਪਾਣੀ ਕਿੱਥੋਂ ਪਹੁੰਚੇ? ਇਹ ਸਾਂਝਾ ਕੰਮ ਆ, ਸਰਕਾਰ ਦੇ ਮੂਹਰੇ ਕੁਝ ਵੀ ਨਹੀਂ, ਇਹਦੀ ਸਫਾਈ ਕੀਤੀ ਜਾਵੇ। ਅੱਜ ਤੱਕ ਜੀ ਕੋਈ ਨਹੀਂ ਆਇਆ ਹੈਗਾ, ਸਿਰਫ ਸਾਨੂੰ ਇਹੀ ਦਿਲਾਸਾ ਦਿੰਦੇ ਆ ਜੀ, ਤੁਸੀਂ ਮੰਤਰੀ ਤੋਂ ਫੋਨ ਕਰਾ ਦਿਓ ਜੀ, ਅਸੀਂ ਤੁਹਾਡਾ ਮੋਘਾ ਚਲਾ ਦਿੰਦੇ ਆ, ਤੁਸੀਂ ਇਸ ਤਰ੍ਹਾਂ ਕਰਵਾ ਲਓ ਜੀ, ਤੁਸੀਂ ਇਉਂ ਕਰ ਲਓ। ਸਾਨੂੰ ਕਿਸੇ ਦੀ ਸਾਡੀ ਗੱਲ ਨਹੀਂ ਸੁਣੀ ਗੀ।
ਤੇ ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲਾਂ ਸਾਡੇ ਕੋਲੇ ਦੋ ਤਰ੍ਹਾਂ ਦੀਆਂ ਜੀ। ਪਹਿਲੀ ਅਪੀਲ ਤਾਂ ਸਾਡੀ ਇਹ ਹੈ ਵੀ ਸਾਡਾ ਇੱਥੋਂ ਜਿਹੜਾ 62465 ਐਲ ਮੋਘਾ ਇਹ ਚਲਾਇਆ ਜਾਵੇ, ਸਾਡੀ ਪਾਈਪਲਾਈਨ ਮਨਜ਼ੂਰ ਆ, ਸਾਨੂੰ ਕੁਛ ਨਾ ਕੁਛ ਹੌਸਲਾ ਹੋ ਜਾਵੇ, ਸਾਡਾ ਪਾਣੀ ਲੱਗੇ। ਦੂਜੀ ਮੰਗ ਇਹ ਆ ਵੀ ਸਾਨੂੰ ਜੇ ਹੋਰ ਸਾਡੀ ਸੇਮ ਨਾਲੇ ਦੇ ਨਾਲ ਦੀ ਡਰੇਨ ਕੱਸੀ ਮਨਜ਼ੂਰ ਹੁੰਦੀ ਆ ਜਾਂ ਸਾਨੂੰ ਸੈਂਫਲ ਹੀ ਮਿਲਦਾ ਤੇ ਅਸੀਂ ਜਿਹੜੀ ਆ ਅਰਨੀ ਵਾਲਾ ਮਾਈਨਰ ਦੇ ਵਿੱਚੋਂ ਵੀ ਆਪਦਾ ਕੁਛ ਹਿੱਸਾ ਲੈ ਕੇ ਉਧਰ ਮੋਘਾ ਲਵਾ ਸਕਦੇ ਆ। ਸਾਡੀ ਤਾਂ ਇਹੀ ਮੰਗ ਆ ਜੀ। ਕਿਸੇ ਟਾਈਮ ਇਹ ਸੀਗਾ ਵੀ ਸਾਡੇ ਕੋਲੇ 13.5 ਕਿੱਲਿਆਂ ਦੇ 42 ਮਿੰਟ ਵਾਰੀ ਦੇ ਆ ਤੇ 4 ਕਿੱਲੇ ਥਾਂ ਲੱਗ ਜਾਂਦਾ ਸੀਗਾ। ਅੱਜ ਸਾਡੇ ਕੋਲੇ 13.5 ਕਿੱਲਿਆਂ ਦੀ ਵਾਰੀ ਦੇ ਵਿੱਚ 4 ਕਨਾਲਾਂ 4 ਮਰਲੇ ਨਹੀਂ ਲੱਗਦਾ ਗਾ। ਤੁਸੀਂ ਆਪ ਇਹਦੀ ਕੈਲਕੂਲੇਸ਼ਨ ਕਰ ਸਕਦੇ ਆ, ਕਿੱਥੇ 4 ਕਿੱਲੇ, ਕਿੱਥੇ 4 ਮਰਲੇ। ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਵੀ ਸਾਡੇ ਕੋਲੇ ਇਹਦੇ ਲਈ ਇੱਕ ਡਰੰਮੀਆਂ 'ਚ ਪਾਉਣ ਵਾਸਤੇ, ਸਪਰੇਅ ਵਾਸਤੇ ਪਾਣੀ ਨਹੀਂ ਜਾਂਦਾ ਗਾ। ਕਿੱਡੀ ਹੈਰਾਨੀ ਵਾਲੀ ਗੱਲ ਹੈ, ਇੱਕ ਪਾਸੇ ਹੜ੍ਹ ਆ ਰਹੇ ਆ, ਸਾਨੂੰ ਜਿਹੜਾ ਪਾਣੀ ਟੇਲਾਂ ਤੇ ਸਰਕਾਰ ਵਾਅਦੇ ਕਰ ਰਹੀ ਆ, ਸਾਨੂੰ ਉਹ ਵਾਅਦਿਆਂ ਦੇ ਮੁਤਾਬਕ 1% ਵੀ ਪਾਣੀ ਨਹੀਂ ਜਾ ਰਿਹਾ ਜੀ।